ਅਸੀਂ ਗੁਰੂ ਕਰਮ ਸਿੰਘ ਦੀ ਬਸਤੀ ਦੇ ਰਹਿਣ ਵਾਲੇ। ਓਏ ਮੇਰੇ ਬੱਚਿਆ, ਮੇਰੇ ਲਾਡਿਆ ਬੱਚਾ, ਮੇਰੇ ਮੇਰੀ ਬੱਚੀ ਰਿਵਕਾ ਏ।
ਬੱਚੀ ਦੀ ਉਮਰ ਕਿੰਨੀ ਸੀ, ਕਿੱਥੇ ਜਾ ਰਹੀ?
ਓਏ ਓਏ, ਉਹ Chandigarh ਚੱਲੀ ਸੀ ਪੇਪਰ ਦੇਣ, ਸਵੇਰੇ ਪਹਿਲੀ ਗੱਡੀ ਆਈ ਉੱਥੋਂ। ਓਏ ਓਏ, ਤੇ ਇੱਥੋਂ ਛਾਵਣੀ ਵਾਲੀ ਗੱਡੀ ਅਗਾਂਹ ਚੜਨ ਲੱਗੀ ਸੀ।
Chandigarh ਵਾਲੀ।
ਓਏ ਮੈਨੂੰ ਇੰਨਾ ਨਹੀਂ ਪਤਾ ਮੇਰੇ ਭਰਾਵਾ। ਓਏ Chandigarh ਚੱਲੇ ਸੀ। ਓਏ ਮੇਰਾ ਭਰਾ ਚੜ ਗਿਆ ਤੇ ਉਹਦਾ ਫੈਸਲ ਚੜ ਕੇ ਉਹ ਵੀ ਨਾਲ ਸੀ, ਉਹਦਾ ਪੈਰ ਫਿਸਲ ਗਿਆ ਮਗਰੋਂ ਤੇ ਉਹ ਡਿੱਗ ਪਈ।
ਉਹ ਵੀ ਨਾਲ ਹੀ ਸੀਗੇ।
ਓਏ ਉਹਨੇ ਨੂੰ ਟ੍ਰੇਨ ਤੁਰ ਪਈ। ਮੇਰੀ ਬੱਚੀ, ਓਏ ਮੇਰੀ ਬੱਚੀ, ਮੈਂ ਮਰ ਗਈ।
ਕਿਹੜੀ ਕਲਾਸ ਪੜ੍ਹੀ ਸੀ, ਕਾਹਦੇ ਪੇਪਰ ਦੇ
ਉਹਨੇ ਐਮ ਐਸ ਸੀ ਕੀਤੀ ਸੀ ਕਮਿਸਟਰੀ ਦੀ। ਓਏ ਵਿਸ਼ ਮੈਥ ਟੀਚਰ ਸੀ, ਕਮਿਸਟਰੀ ਟੀਚਰ ਸੀ ਪ੍ਰਾਈਵੇਟ।
ਬੱਚੇ ਨੂੰ ਪੜਾਉਂਦੀ।
ਓਏ ਚੁੱਗੇ ਵਾਲੇ ਸਕੂਲ ਚ ਪੜ੍ਹਾਉਂਦੀ ਸੀ। ਓਏ ਹਾਏ, ਸੋਲਾਂ ਸਤਾਰਾਂ ਹਜ਼ਾਰ ਠੱਗ ਤਨਖਾਹ ਲੈਂਦੀ ਸੀ। ਓਏ ਮੇਰੀ ਬੱਚੀ, ਓਏ ਤੇ ਬਾਰੀ ਤਰਦਾ ਤਰਾਸ ਆਹੋ, ਉਹ Chandigarh ਪੇਪਰ ਦੇਣ ਲਈ ਚੱਲੀ ਸੀ।
ਹੁਣ ਸਰਕਾਰੀ ਜੋਬ ਦੀ ਤਲਾਸ਼ 'ਚ ਜਾ ਰਹੀ।
ਓਏ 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 ਆਏ ਓਏ, ਨਾਲ ਮਾਮਾ ਸੀ।
ਤੁਹਾਨੂੰ ਸੁਨੇਹਾ ਆਇਆ ਕਿ ਥੱਲੇ ਆ ਗਈ।
ਓਏ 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 ਓਏ, ਮੈਂ ਮਰ ਗਈ।
ਹੁਣ ਤੁਹਾਡੀ ਸਰਕਾਰ ਤੋਂ ਕੋਈ ਮੰਗ
ਉਹਦਾ ਨਾਂ ਰਿਵਕਾ ਸੀ, ਗੁਰੂ ਸਾਰ ਦੇ।
ਕਿੱਥੋਂ ਦੇ ਰਹਿਣ ਵਾਲੇ? ਤੇ ਜਾ ਕਿੱਥੇ ਜਾ ਰਹੀ ਸੀ?
ਹਾਂਜੀ। ਜੋ ਪੇਪਰ ਜਾ ਦੇਣ ਚੱਲੀ Chandigarh.
ਸਰਕਾਰੀ ਨੌਕਰੀ ਵਾਸਤੇ?
ਹਾਂ, ਸਰਕਾਰੀ ਟੀਚਰ ਦਾ ਨਾਂ, ਹਾਂ, ਪ੍ਰਾਈਵੇਟ ਲੱਗੀ ਸੀ।
ਟੀਚਰ ਵਾਸਤੇ। ਤੇ ਟ੍ਰੇਨ ਥੱਲੇ ਆ ਗਈ।
ਟ੍ਰੇਨ ਥੱਲੇ ਆ ਗਈ। ਮਾਮਾ ਪਹਿਲਾਂ ਚੜ ਗਿਆ ਤੇ ਮਗਰੋਂ ਚੜਨ ਲੱਗੀ ਤੇ ਲੱਤ ਇੱਕ ਥੱਲੇ ਆ ਗਈ, ਉੱਥੋਂ ਫਿਸਲ ਕੇ ਥੱਲੇ ਡਿੱਗ ਪਈ।
ਥੱਲੇ ਫਿਰ ਤੇ ਪਰਿਵਾਰ ਨੂੰ ਕੋਈ ਹੈਗਾ ਸਹਾਰਾ ਉਹਨਾਂ ਦਾ ਕੋਈ?
ਸਹਾਰਾ ਕੋਈ ਨਹੀਂ, ਦੋਵੇਂ ਮਾਂ ਮਾਂ ਦੋਵੇਂ ਜੀ ਨੇ, ਕੱਲੀ ਕੱਲੀ ਕੁੜੀ ਸੀ।
ਲੜਕੀ ਦਾ ਸਹਾਰਾ ਸੀਗਾ।
ਹਾਂਜੀ, ਉਹ ਖਾਈ ਵਸਤਾਂ ਨਾਲ ਮੇਰੀ ਭੈਣ ਨੇ ਪੜ੍ਹਾਈ ਸੀ।
ਹੁਣ ਸਰਕਾਰ ਵੱਲੋਂ ਕੋਈ ਮਦਦ ਦਿੱਤੀ ਜਾਣੀ ਚਾਹੀਦੀ ਰੇਲਵੇ ਵੱਲੋਂ?
ਹੋਰ ਇਹ ਬੁੱਢੇ ਕੀ ਕਰਨ ਦੇ, ਹਾਏ।
ਜੀ ਮੈਡਮ, ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਏ ਸੀ ਰਾਜ ਰਾਣੀ। ਉੱਚੀ।
ਅ, ਜਿਸ ਲੜਕੀ ਦੀ ਅੱਜ ਡੈਥ ਹੋਈ ਹੈ, ਉਹਦਾ ਨਾਮ ਕੀ ਸੀਗਾ ਜੀ?
ਰਿਬਿਕਾ।
ਅ, ਉਹਦੀ ਜਿਹੜੀ ਹੈ ਡੈਥ ਕਿਵੇਂ ਹੋਈ ਹੈ ਜੀ?
ਉਹ Chandigarh ਚੱਲੀ ਸੀ ਪੇਪਰ ਦੇਣ ਵਾਸਤੇ, ਉਹਦਾ ਪੈਰ ਫਿਸਲ ਗਿਆ, ਉਹਦੀ ਮੌਤ ਹੋ ਗਈ।
ਤੇ ਹੁਣ ਡੈੱਡ ਬੋਡੀ ਹੈ ਜਿਹੜੀ ਕਿੱਥੇ ਹੈ ਜੀ?
ਮੋਰਚੇ 'ਚ ਰੱਖੀ ਹੈ ਫਿਰੋਜ਼ਪੁਰ ਸਿਵਲ ਹਸਪਤਾਲ।
ਕਿੱਥੋਂ ਦੇ ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਗੁਰੂ ਸਾਹਿਬ ਦੀ।
ਏਜ ਕਿੰਨੀ ਹੈਗੀ ਸੀ ਇਹਦੀ?
ਪੱਚੀ ਉਨੱਤੀ ਜਾਂ ਪੱਚੀ ਉਨੱਤੀ ਦੀ ਹੈਗੀ।
ਅ, ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਜੀ?
ਇੱਕ ਸੌ ਚੁਰਾਨਵੇਂ ਬੀ ਐਨ ਇੱਕ ਸੌ ਚੁਰਾਨਵੇਂ ਬੀ ਐਨ।
ਇੱਕ ਸੌ ਚੁਰਾਨਵੇਂ। ਇੱਕ ਸੌ ਚੁਰਾਨਵੇਂ ਬੀ ਐਨ ਐਸ ਵੱਲੋਂ।
ਉਹ ਚਲੋ ਇੰਨੀ ਲੰਮੀ ਨਾ ਕਰੋ ਆਪਾਂ।
ਠੀਕ ਹੈ।